ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸੰਗਤਾਂ ਨੂੰ ਮਹਾਰਾਜ ਦੀ ਹਜ਼ੂਰੀ 'ਚ ਇਹ ਪ੍ਰਸ਼ਨ ਕੀਤੇ ਹਨ ਕਿ ਭਰਮ ਮਹਾਰਾਜ ਕਿਸ ਪ੍ਰਕਾਰ ਗਵਾਇਆ ਜਾਂਦਾ ਹੈ ਤੇ ਮਨ ਦੇ ਵਿੱਚ ਕਿਹੜੀ ਚੀਜ਼ ਨੂੰ ਵਸਾਉਣਾ ਚਾਹੀਦਾ ਹੈ, ਸਦਾ ਸੁਖ ਕਿਸ ਕਰਕੇ ਪ੍ਰਾਪਤ ਹੁੰਦਾ ਹੈ, ਤਤ ਦਾ ਗਿਆਨ ਕਿਸ ਪ੍ਰਕਾਰ ਪ੍ਰਾਪਤ ਹੁੰਦਾ ਹੈ ਅਤੇ ਨਾਮ ਦਾ ਖਜ਼ਾਨਾ ਕਿੱਥੋਂ ਪਾਇਆ ਜਾਂਦਾ ਹੈ ਅਤੇ ਵਡਿਆਈ ਕਿਵੇਂ ਪ੍ਰਾਪਤ ਹੁੰਦੀ ਹੈ, ਮਮਤਾ ਦੀ ਅੱਗ, ਤ੍ਰਿਸ਼ਨਾ ਦੀ ਅੱਗ ਕਿਵੇਂ ਬੁਝਦੀ ਹੈ, ਹਰੀ ਦੇ ਗੁਣ ਕਿਵੇਂ ਗਾਏ ਜਾਂਦੇ ਹਨ, ਕੌਣ ਨਹੀਂ ਜਾਣ ਸਕਦਾ, ਦ્વੈਤ ਵਿੱਚ ਕੌਣ ਲੁਭਾਇਮਾਨ ਹੋਇਆ ਹੋਇਆ ਹੈ, ਹਰੀ ਦੀ ਬਾਣੀ ਕਿੱਥੋਂ ਪ੍ਰਾਪਤ ਹੁੰਦੀ ਹੈ, ਸਾਰਿਆਂ ਤਪਾਂ ਦਾ ਸਿਰੋਮਣੀ ਤਪ ਕਿਹੜਾ ਹੈ ਤੇ ਸਾਰੇ ਦੁੱਖਾਂ ਦੀ ਨਿਵਰਤੀ ਕਿਵੇਂ ਹੁੰਦੀ ਹੈ, ਸੱਚੇ ਪਾਤਸ਼ਾਹ ਸੱਚੇ ਦੇ ਦਰ ਵਿੱਚ ਕਿਵੇਂ ਸਚਿਆਰ ਦਿਸੀਦਾ ਹੈ, ਤਿੰਨਾਂ ਭਵਨਾਂ ਦੀ ਸਮਝ ਕਿਵੇਂ ਹੁੰਦੀ ਹੈ, ਹਰੀ ਨੂੰ ਕਿਵੇਂ ਪਾਇਆ ਜਾ ਸਕਦਾ ਹੈ, ਉਹਦੇ ਮਹੱਲ ਤੁਰੀਆ ਪਰ ਨੂੰ ਕਿਵੇਂ ਪ੍ਰਾਪਤ ਹੋਈਦਾ ਹੈ, ਸਾਰੀਆਂ ਕੁਲਾਂ ਦਾ ਕਿਵੇਂ ਉਧਾਰ ਹੁੰਦਾ ਹੈ, ਇਸ ਪ੍ਰਕਾਰ ਉਜਲ ਕਿਵੇਂ ਮਨ ਹੁੰਦਾ ਹੈ ਅਤੇ ਸੋਭਾ ਸੱਚੀ ਕਿਵੇਂ ਹੁੰਦੀ ਹੈ ਅਤੇ ਗੁਰਾਂ ਦੀ ਸੇਵਾ 'ਚ ਲੱਗਣ ਵਾਲੇ ਕੌਣ ਹੁੰਦੇ ਹਨ, ਨਾਮ ਕਿਹਨੂੰ ਮਹਾਰਾਜ ਸਾਹਿਬ ਦ੍ਰਿੜ ਕਰਾਉਂਦੇ ਹੈ ਤੇ ਸਾਰੀਆਂ ਕੁਲਾਂ ਦਾ ਕਿਵੇਂ ਉਧਾਰ ਹੁੰਦਾ ਹੈ, ਸੱਚਾ ਵਿਚਾਰ ਕਿਹੜਾ ਹੈ, ਨਾਮ ਕਿਵੇਂ ਇਹਦੇ ਵਿੱਚ ਵਸਾ ਕੇ ਰੱਖੀਏ, ਮੁਕਤੀ ਦਾ ਦਰਵਾਜ਼ਾ ਕਿਵੇਂ ਪ੍ਰਾਪਤ ਹੁੰਦਾ ਹੈ। ਇੰਨੇ ਪ੍ਰਸ਼ਨ ਇਸ ਸ਼ਬਦ ਵਿੱਚ ਸਿੱਖਾਂ ਨੇ ਕੀਤੇ ਹੈ। ਉਹਨਾਂ ਉੱਤਰ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਬਖਸ਼ਦੇ ਹਨ।
ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ।
ਹੇ ਭਾਈ, ਜਿਸ ਭਰਮ ਦੀ ਬਾਬਤ ਤੁਸੀਂ ਕਹਿੰਦੇ ਹੋ, ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ, ਭਰਮ ਭਰਮ ਮਾਨੁਖ ਡਹਿਕਾਏ, ਉਹ ਭਰਮ ਦੀ ਨਿਵਰਤੀ ਸਤਿਗੁਰੂ ਨਾਨਕ ਦੇਵ ਦੇ ਸਰੂਪ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਨੇ ਸਾਡਾ ਤਮਾਮ ਜਿਹੜਾ ਭਰਮ ਸੀ, ਭੇਦ ਭਰਮ, ਕਰਤੱਤ ਭਰਮ, ਪੁੰਨ ਭਰਮ, ਸੰਗ ਵਕਾਰ, ਸਾਰਾ ਭਰਮ ਗਵਾ ਦਿੱਤਾ ਹੈ।
ਹਰ ਨਾਮ ਨਿਰੰਜਨ ਮਨ ਵਸਾਇਆ।
ਅਤੇ ਸੁਧ ਸਰੂਪ ਜੋ ਪਰਮੇਸ਼ਰ ਦਾ ਸਰੂਪ ਹੈ, ਹਰੀ ਦੇ ਨਾਮ ਦੁਆਰਾ ਉਸ ਦੇ ਤਾਂ ਹੀ ਸਤਿਗੁਰਾਂ ਨੇ ਮਨ 'ਚ ਸਾਡੇ ਵਸਾ ਦਿੱਤਾ ਹੈ।
ਸ਼ਬਦ ਚੀਨ ਸਦਾ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਭਾਈ ਸ਼ਬਦ ਨੂੰ ਜਾਣਿਆ, ਉਹਨਾਂ ਨੂੰ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਪਾਇਆ ਹੈ।
ਸੁਣ ਮਨ ਮੇਰੇ ਤਤ ਗਿਆਨ।
ਸਤਿਗੁਰੂ ਸਾਹਿਬ ਹੀ ਉਪਦੇਸ਼ ਦਿੰਦੇ ਆ, ਇਹ ਮੇਰੇ ਪਿਆਰੇ ਮਨਾ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰ ਤਤ ਸਰੂਪ ਦਾ ਗਿਆਨ।
ਦੇਵਨ ਵਾਲਾ ਸਭ ਵਿਦ ਜਾਣੈ।
ਅਤੇ ਦੇਣ ਵਾਲਾ ਦਾਤਾਂ ਦੇ ਤਾਈਂ ਪਰਮੇਸ਼ਰ ਹੈ। ਗੁਰੂ ਸਰੂਪ ਧਾਰ ਕੇ ਸਾਰੀਆਂ ਸਿੱਖਾਂ ਦੀਆਂ ਹਾਲਤਾਂ ਨੂੰ, ਵਿਧੀਆਂ ਨੂੰ, ਕਿਸੇ ਦਾ ਸਕਾਮੀ ਹੈ, ਕਿਸੇ ਦਾ ਨਿਸਕਾਮੀ ਹੈ, ਕਿਸੇ ਦਾ ਗੁਰਮਤ ਵਾਲਾ ਹੈ, ਕਿਸੇ ਦਾ ਮਨਮਤ ਵਾਲਾ ਹੈ, ਉਹ ਸਾਰੀਆਂ ਵਿਧੀਆਂ ਨੂੰ ਜੀਆਂ ਦੀਆਂ ਨੂੰ ਜਾਣਦੇ ਹੈ। ਉਹ ਦਾਤਾਂ ਦੇ ਦੇਣ ਵਾਲੇ ਹੈ। ਜੇ ਅਸੀਂ ਕੋਈ ਕਾਮਨਾ ਕਰਦੇ ਵੈਸਾ ਫਲ ਦਿੰਦੇ ਹਨ।
ਗੁਰਮੁਖ ਪਾਈਐ ਨਾਮ ਨਿਧਾਨ।
ਇਹ ਗੁਰਾਂ ਦੁਆਰਾ ਭਾਈ ਨਾਮ ਦਾ ਖਜ਼ਾਨਾ ਭਾਈ ਦਾ ਹੋਰ ਕਿਤੋਂ ਨਹੀਂ ਪ੍ਰਾਪਤ ਹੁੰਦਾ ਹੈ।
ਰਹਾਉ। ਸਤਿਗੁਰ ਭੇਟੇ ਕੀ ਵਡਿਆਈ।
ਵਡਿਆਈ ਕਿੱਥੋਂ ਪ੍ਰਾਪਤ ਹੁੰਦੀ ਹੈ? ਸਤਿਗੁਰੂ ਦੇ ਨਾਲ ਮਿਲਣ ਦੀ ਇਹ ਵਡਿਆਈ ਪ੍ਰਾਪਤ ਹੁੰਦੀ ਹੈ।
ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ।
ਜਿਸ ਸਤਿਗੁਰੂ ਜੀ ਨੇ ਮਮਤਾ ਜਿਹੜੀ ਪਦਾਰਥਾਂ ਦੀ ਮੇਰ ਸੀ ਤੇ ਤ੍ਰਿਸ਼ਨਾ ਦੀ ਜਿਹੜੀ ਅੱਗ ਸੀ, ਬ੍ਰਹਮ ਲੋਕ ਤੱਕ ਪਦਾਰਥਾਂ ਨੂੰ ਪਾ ਕੇ ਵੀ ਤ੍ਰਿਪਤੀ ਨਹੀਂ ਸੀ ਹੁੰਦੀ, ਉਹ ਤ੍ਰਿਸ਼ਨਾ ਦੀ ਅੱਗ ਸਤਿਗੁਰਾਂ ਨੇ ਮਮਤਾ ਤੇ ਤ੍ਰਿਸ਼ਨਾ ਦੀ ਅੱਗ ਨੂੰ ਅੰਮ੍ਰਿਤ ਨਾਮ ਜਲ ਦੁਆਰਾ ਮੇਟ ਦਿੱਤਾ ਹੈ।
ਸਹਿਜੇ ਮਾਤਾ ਹਰ ਗੁਣ ਗਾਈ।
ਅਤੇ ਸੁਤੇ ਮਸਤ ਉਹ ਹੁੰਦਾ ਪੁਰਖ ਜੋ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ। ਸਹਿਜੇ ਉਹਦਾ ਮਨ ਮਸਤ, ਕਿਸੇ ਅਮਲ ਦੀ ਲੋੜ ਨਹੀਂ ਰਹਿੰਦੀ ਉਹਨੂੰ, ਪੀਣ ਦੀ, ਫੀਮ ਦੀ, ਸੁੱਖੇ ਦੀ, ਸ਼ਰਾਬ ਦੀ ਪੀਣ ਦੀ ਲੋੜ ਨਹੀਂ। ਸੁਤੇ ਮਨ ਉਹਨਾਂ ਮਸਤਾਨਾ ਹੋ ਜਾਂਦਾ ਜੋ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ।
ਬਿਨ ਗੁਰ ਪੂਰੇ ਕੋਈ ਨਾ ਜਾਣੀ।
ਇਸ ਗੱਲ ਨੂੰ ਸਤਿਗੁਰੂ ਨਾਨਕ ਦੇ ਪੂਰਨ ਗੁਣਾਂ ਤੋਂ ਬਗੈਰ ਕਿਸੇ ਨੇ ਨਹੀਂ ਜਾਣਿਆ ਹੈ।
ਮਾਇਆ ਮੋਹ ਦੂਜੇ ਲੋਭਾਣੀ।
ਸਾਰੀ ਸ੍ਰਿਸ਼ਟੀ ਭਾਈ ਮਾਇਆ ਦੇ ਮੋਹ ਕਰਕੇ ਦ્વੈਤ ਸੁਭਾਅ ਵਿੱਚ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ ਚ ਲੁਭਾਣੀ ਲੁਭਾਇਮਾਨ ਹੋ ਰਹੀ ਹੈ।
ਮਾਇਆ ਮੋਹ ਦੂਜੈ ਲੋਭਾਣੀ।
ਮਾਇਆ ਦੇ ਮੋਹ ਕਰਕੇ ਦੂਜੇ ਪਦਾਰਥਾਂ ਵਿੱਚ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੁਭਾਇਮਾਨ ਹੋ ਰਹੀ ਹੈ ਸ੍ਰਿਸ਼ਟੀ।
ਗੁਰਮੁਖ ਨਾਮ ਮਿਲੈ ਹਰ ਬਾਣੀ।
ਇਹ ਬਾਣੀ ਕਿੱਥੋਂ ਮਿਲਦੀ ਹਰੀ ਸੰਬੰਧੀ? ਗੁਰਮੁਖਾਂ ਦੁਆਰਾ। ਨਾਮ ਰੂਪ ਜੋ ਹਰੀ ਦੀ ਬਾਣੀ ਹੈ, ਸੋ ਇਹ ਬਾਣੀ RAM ਨਾਮ ਸੁਣੀ ਸਿੱਧ ਕਾਰਜ ਸਭ ਸੁਹਾਏ RAM। ਗੁਰਮੁਖਾਂ ਦੀ ਸੰਗਤ ਦੁਆਰਾ ਹਰੀ ਦੀ ਬਾਣੀ ਜੋ ਨਾਮ ਦੇ ਦੱਸਣ ਵਾਲੀ ਹੈ ਪ੍ਰਾਪਤ ਹੁੰਦੀ ਹੈ। ਨਾਮ ਜੋ ਪ੍ਰਸਿੱਧ ਹੈ ਪਰਮੇਸ਼ਰ, ਹਰੀ ਦੀ ਬਾਣੀ ਦੁਆਰਾ ਉਹ ਗੁਰਮੁਖਾਂ ਦੀ ਸੰਗਤ ਦੁਆਰਾ ਮਿਲਦਾ ਹੈ।
ਗੁਰ ਸੇਵਾ ਤਪਾਂ ਸਿਰ ਤਪ ਸਾਰ।
ਤਪਾਂ ਦਾ ਸ਼ਿਰੋਮਣੀ ਤਪ ਸ੍ਰੇਸ਼ਟ, ਜਿਹੜੀ ਸਤਿਗੁਰੂ ਸਾਹਿਬ ਦੀ ਸੇਵਾ ਕਰਨੀ ਹੈ, ਆਪ ਗਵਾਏ ਸੇਵਾ ਕਰੇ, ਸਾਰਿਆਂ ਤਪਾਂ ਦਾ ਸ਼ਿਰੋਮਣੀ ਤਪ ਹੈ। ਇੱਕ ਤਾਂ ਤਾਮਸੀ ਤਪ ਹੁੰਦਾ ਹੈ, ਕਿਸੇ ਨੂੰ ਬਸ ਕਰਨ ਵਾਸਤੇ, ਕਿਸੇ ਨੂੰ ਆਪਦੇ ਅਧੀਨ ਕਰਨ ਵਾਸਤੇ, ਡਰਾਉਣ ਵਾਸਤੇ ਤਪ ਕਰਨਾ, ਧੂਣੀਆਂ ਤਾਉਣੀਆਂ, ਅਗਨ ਸੇਕਣੀ ਗਰਮੀ ਦੀ ਰੁੱਤ ਵਿੱਚ ਜਲ ਧਾਰਾ ਕਰਨੀ, ਸਿਆਲ ਵਿੱਚ ਵਰਖਾ ਸਹਾਰਨੀ, ਵਰਤ ਆਦਿਕ ਰੱਖਣੇ, ਇਹ ਤਾਮਸੀ ਤਪ ਹੈ। ਇਹਦੇ ਕਰਕੇ ਵਾਕ ਸਿੱਧੀ ਹੋ ਜਾਂਦੀ ਹੈ, ਕੋਈ ਬਚਨ ਪੂਰਾ ਹੋ ਜਾਣਾ ਅਤੇ ਚਿੱਤ ਨੂੰ ਸ਼ਾਂਤੀ ਨਹੀਂ ਆਉਂਦੀ। ਰਜੋਗੁਣ ਤਪ ਇਹ ਹੈ ਜਿਹੜਾ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਪਰ ਮਨ ਨਾ ਟਿਕਣਾ। ਸਤੋਗੁਣੀ ਤਪ ਇਹ ਹੈ ਜਿਹੜਾ ਕਥਾ Kirtan ਦੇ ਵਿੱਚ ਬੈਠ ਕੇ ਚਿੱਤ ਨੂੰ ਇਕਾਗਰ ਕਰਕੇ ਰਸ ਲੈਣਾ। ਇਉਂ ਇਹ ਗੁਰੂ ਸਾਹਿਬ ਦੀ ਸੇਵਾ ਚੋਂ ਦਾਤਾਂ ਮਿਲਦੀਆਂ। ਗੁਰੂ ਸਾਹਿਬ ਦੀ ਸੇਵਾ ਜਿਹੜੀ ਹੈ ਇਹ ਤਪਾਂ ਦਾ ਸਿਰੋਮਣੀ ਤਪ ਹੈ ਸ੍ਰੇਸ਼ਟ।
ਹਰਿ ਜੀਉ ਮਨ ਵਸੈ ਸਭ ਦੂਖ ਵਿਸਾਰਨ ਹਾਰ।
ਸਾਰਿਆਂ ਦੁੱਖਾਂ ਨੂੰ ਵਿਦਿਆ ਕਰਨ ਵਾਲਾ, ਵਿਸਰਜਨ ਕਰਨ ਵਾਲਾ ਹਰਿ ਜੀ ਆਪ ਹੈ। ਜਿਨ੍ਹਾਂ ਦੇ ਮਨ 'ਚ ਭਾਈ ਪਰਮੇਸ਼ਰ ਵਸ ਜਾਂਦਾ ਹੈ, ਉਹਨਾਂ ਦੇ ਸਾਰੇ ਦੁੱਖਾਂ ਨੂੰ ਵਿਸਰਜਨ ਕਰ ਦਿੰਦਾ, ਵਿਦਿਆ ਕਰ ਦਿੰਦਾ ਹੈ। ਜਿਹੜਾ ਵਿਸਾਰਨ ਵਾਲਾ ਸਾਰੇ ਦੁੱਖ ਉਸ ਨੂੰ ਪ੍ਰਾਪਤ ਹੁੰਦੇ ਹਨ।
ਦਰ ਸਾਚੈ ਦੀਸੈ ਸਚਿਆਰ।
ਜਿਹੜੇ ਦਰ ਸੰਗਤ ਰੂਪੀ ਸੱਚੇ ਦਰ 'ਚ ਪਹੁੰਚੇ ਹੈ, ਉਹ ਗਿਆਨ ਰੂਪੀ ਦਰ 'ਚ ਸੱਚੇ 'ਚ ਟਿਕੇ ਹੋਏ ਹਨ। ਦਰ ਅੰਦਰ ਹੀ ਸੱਚਾ ਤੁਰੀਆ ਰੂਪ ਹੈ। ਜਿਨ੍ਹਾਂ ਨੂੰ ਉਸ ਦੀ ਪ੍ਰਾਪਤੀ ਹੋਈ ਹੈ, ਉਹ ਸੱਚ ਦੀ ਪ੍ਰਾਪਤੀ ਵਾਲੇ ਦਿਸਦੇ ਹੈ।
ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ।
ਤੇ ਸਤਿਗੁਰਾਂ ਦੀ ਟਹਿਲ ਕਰਨੇ ਕਰਕੇ ਭਾਈ ਤਿੰਨਾਂ ਲੋਕਾਂ ਦੀ ਹੋਸ਼ ਹੋ ਜਾਂਦੀ, ਸਮਝ ਹੋ ਜਾਂਦੀ ਹੈ। ਜਿਵੇਂ ਗੁਰੂ ਦਸਮ ਪਾਤਸ਼ਾਹ ਦੀ ਘੋੜੇ ਦੀ ਸੇਵਾ ਇੱਕ ਸਾਲ ਭਾਈ ਮਦਨ ਸਿੰਘ ਨੇ ਕੀਤੀ ਸੀ। ਜਿਸ ਵਕਤ ਪਹਾੜੀਆਂ ਦੇ ਵਜ਼ੀਰ ਪੰਮੇ ਨੇ ਮਹਾਰਾਜ ਸਾਹਿਬ ਜੀ ਨੂੰ ਰਵਾਲ ਸਰਦੇ ਤੇ ਲਿਜਾਣ ਦੀ ਕੋਸ਼ਿਸ਼ ਕੀਤੀ, ਉਸ ਵਕਤ ਸਿੰਘ ਸਾਰੇ ਕਹਿਣ ਜ਼ਰੂਰ ਚੱਲੋ, ਪੱਥਰ ਧਰਦੇ ਆ, ਸਾਨੂੰ ਦਰਸ਼ਨ ਕਰਾਓ। ਅੰਤਰਜਾਮੀ ਜਾਣਦੇ ਸਨ ਕਿ ਛਲ ਕਰਦਾ ਵੀ ਸਾਰੇ ਰਾਜੇ ਆ ਜਾਣਗੇ ਤੇ ਮਹਾਰਾਜ ਸਾਨੂੰ ਆਪਣੇ ਵੱਸ ਕਰ ਲੈਣਗੇ। ਭਾਈ ਮਦਨ ਸਿੰਘ ਜੀ ਉਸ ਵੇਲੇ ਬੋਲਿਆ, ਕਰੇਗਾ ਸੋ ਭਰੇਗਾ, ਗੁਰੂ ਕਾ ਕੀ ਕਰੇਗਾ, ਸੇਵਕ ਕੇ ਕਾਜ ਸਰੇਗਾ, ਦੁਸ਼ਟ ਦੂਰ ਮਰੇਗਾ। ਇਹ ਸਾਰੇ ਸਿੰਘਾਂ ਨੇ ਕਿਹਾ ਵੀ ਇਹ ਤਾਂ ਸਿੰਘ ਕੋਈ ਵਿਘਨ ਪਾਉਂਦਾ, ਅਸੀਂ ਸਾਰਿਆਂ ਨੂੰ ਬੇਨਤੀ ਕਰਕੇ ਰਵਾਲਸਰ ਜਾਣਾ ਸਤਿਗੁਰਾਂ ਦਾ ਮਨਾਇਆ ਹੈ ਤੇ ਇਹ ਸਿੱਖ ਮਹਾਰਾਜ ਸਾਹਿਬ ਦੇ ਕੋਲੇ ਉਹ ਕਹਿੰਦਾ ਵੀ ਇਹ ਯੋਗ ਨਹੀਂ। ਸੁਣ ਕੇ ਕਹਿਣ ਲੱਗੇ, ਮਹਾਰਾਜ ਕੀ ਮੂੰਹ ਆਈਆਂ ਗੱਲਾਂ ਕਰਦਾ। ਸਤਿਗੁਰੂ ਸਾਹਿਬ ਕਹਿਣ ਲੱਗੇ, ਭਾਈ ਮਦਨ ਸਿੰਘ ਚੁੱਪ ਕਰ, ਚੁੱਪ ਕਾ ਸਮਾਂ ਸਰ ਹੋਵੇਗੀ ਸੋ ਜਰ, ਜਿਹੜੀ ਹੋਣੀ ਉਹ ਜਰ ਲਈ ਸਹਾਰ ਲਈ, ਇਹ ਚੁੱਪ ਦਾ ਸਮਾਂ ਹੈ, ਚੁੱਪ ਕਰ ਰਹੋ। ਉਸ ਵੇਲੇ ਸਿੰਘਾਂ ਨੂੰ ਪੁੱਛਿਆ ਵੀ ਮਹਾਰਾਜ ਕੀ ਬੋਲਦਾ ਹੈ? ਕਹਿੰਦੇ ਭਾਈ ਇਹਨੂੰ ਅੰਤਰਜਾਮਤਾ ਹੋ ਗਈ, ਸਾਡੇ ਘੋੜੇ ਦੀ ਇੱਕ ਸਾਲ ਸੇਵਾ ਇਹਨੇ ਕੀਤੀ ਹੈ ਪ੍ਰੇਮ ਦੇ ਨਾਲ, ਇਸ ਕਰਕੇ ਇਹਨੂੰ ਜੋ ਕੁਝ ਅੱਗੇ ਵਰਤਾਰਾ ਵਰਤਣਾ ਉਹ ਇਹਨੂੰ ਪਤਾ ਲੱਗ ਗਿਆ ਹੈ। ਜਦੋਂ ਗੁਰੂ ਸਾਹਿਬ ਰਵਾਲਸਰ ਗਏ, ਜਿੰਨੇ ਰਾਜੇ ਸੀ ਕਿਸੇ ਨੂੰ ਦਲੇਰੀ ਨਾ ਪਈ, ਸਾਰੇ ਮੋਹੇ ਦੇ ਮਹਾਰਾਜ ਸਰੂਪ ਵੇਖ ਕਰਕੇ।
ਬਲਿਹਾਰ ਬਲਿਹਾਰ ਕਹਿਣ ਲੱਗੇ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਗੁਰ ਸੇਵਾ ਤੇ ਤ੍ਰਿਭਵਨ ਸੋਝੀ ਹੋਏ।
ਇਹ ਤਾਂ ਘੋੜੇ ਦੀ ਸੇਵਾ ਕਰਕੇ ਉਹਨੂੰ ਇੰਨੀ ਗਿਆਤ ਹੋ ਗਈ ਸੀ। ਜਿਹੜਾ ਸਤਿਗੁਰਾਂ ਦੀ ਸੇਵਾ ਕਰਦਾ ਹੈ ਉਹਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ, ਪਤਾ ਲੱਗ ਜਾਂਦਾ ਜੋ ਕੋਈ ਦੁਨੀਆ 'ਚ ਵਰਤਦਾ ਹੈ, ਏਡੀ ਅੰਤਰਜਾਮਤਾ ਹੋ ਜਾਂਦੀ ਹੈ। ਸਤਿਗੁਰੂ ਸਾਹਿਬ ਦੀ ਸੇਵਾ ਦਾ ਇਹ ਫਲ ਹੈ। ਗੁਰਾਂ ਦੀ ਸੇਵਾ ਜਿਹੜੇ ਮਨ ਨੀਵਾਂ ਕਰਦੇ ਹੈ, ਤਿੰਨਾਂ ਲੋਕਾਂ 'ਚ ਜਿਹੜਾ ਭਾਉਣ ਵਾਲਾ ਮਨ ਹੈ ਉਹਦੇ ਰੋਕਣ ਦੀ ਸੋਝੀ ਹੋ ਜਾਂਦੀ ਹੈ। ਜਾਗਰ ਸੁਪਨ ਸੁਖੋਵਤ ਦਾ ਜਿਹੜਾ ਸਾਖੀ ਹੈ ਉਹਦੀ ਸੋਝੀ ਸਮਝ ਹੋ ਜਾਂਦੀ ਹੈ।
ਆਪ ਪਛਾਣ ਹਰ ਪਾਵੈ ਸੋਏ।
ਉਹ ਆਪਣੇ ਆਤਮਾ ਨੂੰ ਪਛਾਣ ਕਰਕੇ ਹਰੀ ਪਰਮਾਤਮਾ ਰੂਪ ਨੂੰ ਸੋ ਪੁਰਖ ਪਾ ਲੈਂਦਾ ਹੈ।
ਸਾਚੀ ਬਾਣੀ ਮਹਿਲ ਪ੍ਰਾਪਤ ਹੋਏ।
ਸੱਚੀ ਗੁਰਾਂ ਦੀ ਬਾਣੀ ਦੁਆਰਾ ਮਹੱਲ ਸਰੂਪ ਸੱਚਖੰਡ ਰੂਪ ਅਤੇ ਮਹੱਲ ਤੁਰੀਆ ਪਦ ਰੂਪ ਦੀ ਪ੍ਰਾਪਤੀ ਹੁੰਦੀ ਹੈ।
ਗੁਰ ਸੇਵਾ ਤੇ ਸਭ ਕੋਲ ਉਧਾਰੇ।
ਜਿਹੜਾ ਕੁਲਾਂ ਦਾ ਆਧਾਰ ਬਾਬਤ ਪੁੱਛਦੇ ਹੋ ਭਾਈ, ਸਤਿਗੁਰਾਂ ਦੀ ਸੇਵਾ ਕਰਕੇ ਸਾਰੀਆਂ ਕੁਲਾਂ ਦਾ ਉਧਾਰ ਕਰ ਲੈਂਦਾ ਹੈ।
ਨਿਰਮਲ ਨਾਮ ਰਖੈ ਉਰ ਧਾਰੇ।
ਅਤੇ ਨਿਰਮਲ ਕਿਹੜੀ ਚੀਜ਼ ਹੈ? ਮਹਾਰਾਜ ਦਾ ਨਾਮ ਹੈ, ਸਾਰੀਆਂ ਮੈਲਾਂ ਤੋਂ ਉੱਜਲ ਕਰਨ ਵਾਲਾ। ਇਸ ਨੂੰ ਹਿਰਦੇ 'ਚ ਵਸਾ ਕੇ ਰੱਖੇ, ਫਿਰ ਮਲ ਬਖੇ ਪਵਰਨ ਆਦਿਕਾਂ ਦੀਆਂ ਮੈਲਾਂ ਤੋਂ ਨਿਰਮਲ ਹੋ ਜਾਂਦਾ ਹੈ।
ਸਾਚੀ ਸੋਭਾ ਸਾਚ ਦੁਆਰੇ।
ਜਿਹੜੇ ਸੱਚੇ ਸਾਧ ਸੰਗਤ ਰੂਪੀ ਦੁਆਰੇ 'ਚ ਟਿਕੇ ਹੈ, ਉਹਨਾਂ ਮਹਾਂਪੁਰਖਾਂ ਦੀ ਸੱਚੀ ਸੋਭਾ ਹੈ, ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਹੈ। ਸੱਚੀ ਸੋਭਾ ਇਸ ਲੋਕ ਵਿੱਚ ਹੈ ਤੇ ਦੁਆਰੇ ਪਰਲੋਕ 'ਚ ਵੀ ਉਹ ਸੱਚੇ ਹਨ। ਜਿਹੜੇ ਸੱਚੇ ਦੇ ਦੁਆਰ ਗਿਆਨ ਵਿੱਚ ਤਿਸ਼ਠਿਤ ਹੋਏ ਹੈ, ਉਹਨਾਂ ਦੀ ਸੱਚੀ ਸੋਭਾ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ।
ਸੇ ਵਡ ਭਾਗੀ ਜੇ ਗੁਰ ਸੇਵਾ ਲਾਏ।
ਉਹ ਬਹੁਤ ਉੱਤਮ ਭਾਗਾਂ ਵਾਲੇ ਪੁਰਖ ਜਾਣੋ ਭਾਈ, ਜਿਹੜੇ ਗੁਰੂ ਸਾਹਿਬ ਨਾਲ ਦੀ ਸੇਵਾ ਵਿੱਚ ਲਾ ਲਏ ਹਨ।
ਅਨਦਿਨ ਭਗਤ ਸਚ ਨਾਮ ਦ੍ਰਿੜਾਏ।
ਸੱਚਾ ਨਾਮ ਗੁਰੂ ਸਾਹਿਬ ਜੀ ਦ੍ਰਿੜ ਕਰਾਉਂਦੇ, ਰਾਤ ਦਿਨ ਭਗਤੀ ਹੈ। ਸੱਚੇ ਨਾਮ ਨੂੰ ਪੱਕੀ ਤਰ੍ਹਾਂ ਦਿਲ 'ਚ ਵਸਾਉਂਦੇ, ਜਪਣਾ ਜਪਾਉਣਾ ਰੂਪ।
ਨਾਮੇ ਉਧਰੇ ਕੁਲ ਸਵਾਏ।
ਇਹ ਭਾਈ ਨਾਮ ਦੀ ਸੰਗਤ ਕਰਕੇ ਸਾਰਿਆਂ ਦੀਆਂ ਕੁਲਾਂ ਦਾ ਉਧਾਰ ਹੋ ਗਿਆ। ਜਿੰਨਿਆਂ ਨੂੰ ਨਾਮ ਜਪਿਆ, ਉਹ ਸਵਾਈਆਂ ਸਾਰੀਆਂ ਕੁਲਾਂ ਜਿੰਨੀਆਂ ਜਦੋਂ ਦੀ ਸ੍ਰਿਸ਼ਟੀ ਬਣੀ ਹੈ, ਉਹਨਾਂ ਆਪਣੀਆਂ ਸਾਰੀਆਂ ਕੁਲਾਂ ਦਾ ਉਧਾਰ ਕਰ ਲਿਆ ਹੈ। ਨਾਮ ਕਰਕੇ ਉਧਰ ਕੇ ਕੁਲ ਦੈਵੀ ਸੰਪਦਾ ਜਿਹੜੀ ਆਸਰੀ ਸੰਪਦਾ ਦੀ ਥੱਲੇ ਦਵਾਈ ਹੋਈ ਸੀ, ਸਾਰਿਆਂ ਦਾ ਉਧਾਰ ਹੋ ਗਿਆ, ਬਚਾਅ ਹੋ ਗਿਆ।
ਨਾਨਕ ਸਾਚ ਕਹੈ ਵਿਚਾਰ।
ਸੱਚਾ ਵਿਚਾਰ ਇਹ ਹੈ, ਸਤਿਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਹਨ,
ਹਰ ਕਾ ਨਾਮ ਰਖੋ ਉਰ ਧਾਰ।
ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖਣਾ ਕਰੋ।
ਹਰ ਭਗਤੀ ਰਾਤੇ ਮੋਖ ਦੁਆਰ।
ਜਿਹੜੇ ਹਰੀ ਦੀ ਭਗਤੀ 'ਚ ਰੰਗੇ ਹੋਏ ਹੈ, ਉਹ ਦੁਆਰ ਸੰਸਾਰ ਤੋਂ ਪੁਰਖ ਮੁਕਤ ਹੁੰਦੇ ਹੈ। ਉਹਨਾਂ ਨੂੰ ਮੁਕਤੀ ਦਾ ਦੁਆਰਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਦੁਆਰਿਆਂ ਵਾਲੇ ਸਰੀਰ ਤੋਂ ਵੀ ਉਹ ਮੁਕਤ ਹੋ ਜਾਂਦੇ ਹਨ।
ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ।
ਆਸਾ ਆਸਾ ਵਾਲਿਆਂ ਲੋਕਾਂ ਦੀ ਆਸਾ ਰਾਗਣੀ ਦੁਆਰਾ ਕਹਿੰਦੇ ਹੈ, ਆਸ ਹੀ ਸਾਰੇ ਲੋਕ ਕਰਦੇ ਰਹਿੰਦੇ ਹਨ। ਜਿਸ ਵੇਲੇ ਯੁਧਿਸ਼ਠਰ ਦੇ ਤਾਈਂ ਕ੍ਰਿਸ਼ਨ ਭਗਵਾਨ ਨੇ ਕਿਹਾ ਸੀ ਕਿ ਤੇਰਾ ਜੱਗ ਤਾਂ ਨਹੀਂ ਸੰਪੂਰਨ ਹੋਇਆ, ਕੋਈ ਨਿਰਾਸਾ ਪੁਰਖ ਨਹੀਂ ਮਿਲਿਆ। ਇਹ ਲਿਖਿਆ ਹੋਇਆ ਮਹਾਭਾਰਤ ਵਿੱਚ ਕਵਿਤਾ ਆਉਂਦਾ ਇੱਕ, ਕਹਿੰਦੇ ਜੀ ਜੋਗੀ ਕੰਨ ਫਟਾ ਵੇਖੇ, ਸੀਸ ਧਰੇ ਜਟਾਂ ਪੇਖੇ, ਹਾਥ ਧਰੇ ਨਖਾ ਪੇਖੇ। ਅਖੀਰ 'ਚ ਕਵਿਤ ਦੀ ਅਖੀਰ 'ਚ ਜਾ ਕੇ ਕਹਿੰਦੇ ਐਸਾ ਨਹੀਂ ਕੋਈ ਜਾ ਕੇ ਆਸਾ ਨਹੀਂ ਮਨ ਮੈਂ, ਇਹੋ ਜਿਹਾ ਕੋਈ ਨਹੀਂ ਮੈਂ ਵੇਖਿਆ ਜਿਹਦੇ ਮਨ ਵਿੱਚ ਆਸਾ ਨਹੀਂ ਹੈ। ਇਹ ਸੁਣ ਕਰਕੇ ਕ੍ਰਿਸ਼ਨ ਜੀ ਨੇ ਕਿਹਾ ਨਿਰਾਸਾ ਵੀ ਹੈ ਕੋਈ। ਬਾਲਮੀਕ ਨੂੰ ਲੈਣ ਵਾਸਤੇ ਗਏ, ਬਾਲਮੀਕ ਨੇ ਕਿਹਾ 100 ਸਮੇਤ ਦਾ ਜੱਗ ਦਾ ਫਲ ਦਿਓ ਤਾਂ ਜਾਊਂ। ਉਹ ਕਹਿੰਦੇ ਬਾਬਾ ਸਾਡੇ ਲਈ ਕੋਈ ਨਹੀਂ ਜੱਗ ਸੰਪੂਰਨ ਹੁੰਦਾ, ਤੂੰ 100 ਸਮੇਤ ਦੇ ਜੱਗ ਦਾ ਫਲ ਮੰਗਦਾ ਹੈ, ਤੈਨੂੰ ਕ੍ਰਿਸ਼ਨ ਜੀ ਨਿਰਾਸਾ ਕਿਹਾ ਹੈ। ਉਸ ਵੇਲੇ ਜਿਸ ਵੇਲੇ ਗਈ ਫਿਰ ਦ੍ਰੋਪਦੀ ਇਹ ਕਹਿਣ ਲੱਗੀ, ਮਹਾਰਾਜ ਵਿਧਵਤ ਕਰ ਜੱਗ ਸਦਾ ਜੇਦ ਉੱਤਮ ਗੋਤ, ਸਾਧ ਨਿਕਟ ਚਲ ਜਾਤੀ ਸੋ ਫਲ ਪਗ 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 ਹੋਤ। 100 ਕਰਮ ਜਿੰਨਾ ਕਾਈ ਹੈ ਉਹ ਤੁਸੀਂ ਜੱਗ ਹੋ ਗਿਆ 100, ਉਹ ਫਲ ਤੁਸੀਂ ਕੋਲੇ ਰੱਖ ਲਓ, ਬਾਕੀ ਮੈਨੂੰ ਦਿਓ ਤੇ ਚਲੋ। ਸੁਣ ਕੇ ਵਾਲਮੀਕ ਆ ਗਿਆ ਸੀ ਪਾਂਡਵਾਂ ਦੇ ਜੱਗ ਵਿੱਚ। ਇਸ ਪ੍ਰਕਾਰ ਨਿਰਾਸਾ ਭਾਲਣਾ ਬੜਾ ਹੀ ਮੁਸ਼ਕਲ ਹੈ। ਮਹਾਰਾਜ ਕਹਿੰਦੇ ਆਸਾ ਆਸ ਕਰੇ ਸਭ ਕੋਈ। ਆਸਾ ਵਾਲੇ ਜਿਹੜੇ ਲੋਕ ਹੈ ਨਾ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਆਸ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਆਸ ਹੈ, ਉਹਨਾਂ ਲੋਕਾਂ ਦੇ ਬੂਹਿਆਂ ਅੱਗੇ ਸਾਰੇ ਜਾ ਕੇ ਧੂਣੀਆਂ ਲਾ ਕੇ ਬੈਠ ਰਹਿੰਦੇ ਹੈ ਵੀ ਇਹ ਸਰਦਾਰ ਸਾਨੂੰ ਕੋਈ ਦੇਊ, ਭੇਟਾ ਕਰੂ। ਇਉਂ ਆਸਾ ਵਾਲਿਆਂ ਦੀ ਆਸ ਸਾਰੇ ਲੋਕ ਕਰਦੇ ਰਹਿੰਦੇ ਹਨ।
ਹੁਕਮੈ ਬੂਝੈ ਨਿਰਾਸਾ ਹੋਈ।
ਦੇਵੀ ਦੇਵਤੇ ਵੀ ਆਸ ਵਾਲਿਆਂ ਨੇ ਵੀ ਸਾਡੀ ਕੋਈ ਪੂਜਾ ਕਰੇ, ਭੇਟਾ ਕਰੇ। ਔਰ ਕੇਤੀ ਬਲ ਪੂਜਾ ਬਜਾਏ ਬਲੀਆਂ ਲੈਣ ਤੇ ਪੂਜਾ ਲੈਣ 'ਚ ਉਲਝੇ ਹੋਏ ਹੈ। ਇਉਂ ਆਸਾ ਵਾਲੇ ਜਿਹੜੇ ਦੇਵੀ ਦੇਵਤੇ ਉਹਨਾਂ ਦੀ ਆਸ ਸਭ ਕੋਈ ਕਰਦੇ ਹਨ। ਭੈਰੋਂ ਪੂਤ ਸੀਤਲਾ ਧਿਆਵੈ।
ਹੁਕਮੈ ਬੂਝੈ ਨਿਰਾਸਾ ਹੋਈ।
ਜਿਹੜਾ ਗੁਰਾਂ ਦੇ ਹੁਕਮ ਨੂੰ ਬੁੱਝ ਲਵੇ, ਸਮਝ ਲਵੇ, ਉਹ ਨਿਰਾਸਾ ਹੁੰਦਾ ਇਹਨਾਂ ਦੀ ਉਪਾਸ਼ਨਾ ਵੱਲੋਂ, ਉਹ ਪਰਮੇਸ਼ਰ ਦੇ ਪਰਾਇਣ ਹੋ ਜਾਂਦਾ ਹੈ।
ਆਸਾ ਵਿੱਚ ਸੁੱਤੇ ਕਈ ਲੋਈ।
ਇਹ ਸੰਸਾਰ ਦੀ ਆਸਾ ਵਿੱਚ ਕਿਤਨੇ ਲੋਈ ਲੋਕ ਸੁੱਤੇ ਪਏ ਹਨ ਪਰਮਾਤਮਾ ਦੀ ਨੀਂਦ ਵਿੱਚ,
ਸੋ ਜਾਗੈ ਜਾਗ ਆਵੈ ਸੋਈ।
ਜਿਨ੍ਹਾਂ ਨੂੰ ਸੋ ਸਤਿਗੁਰੂ ਅਕਾਲ ਪੁਰਖ ਦਾ ਰੂਪ ਜਗਾਉਣ ਗਿਆਨ ਅਵਸਥਾ ਦੁਆਰਾ, ਉਹ ਭਾਈ ਗਿਆਨ ਅਵਸਥਾ 'ਚ ਜਾਗਦੇ ਹਨ। ਅਵਿਦਿਆ ਦੀ ਨੀਂਦ ਉਹਨਾਂ ਦੀ ਮਿਟ ਜਾਂਦੀ ਹੈ, ਆਸਾ ਦੀ ਨੀਂਦ।
ਸਤਿਗੁਰ ਨਾਮ ਬੁਝਾਇਆ,
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਨਾਮ ਬੁਝਾਇਆ ਸਮਝਾਇਆ ਹੈ।
ਬਿਨ ਨਾਵੈ ਭੁਖ ਨ ਜਾਈ।
ਭਾਵੇਂ ਲੱਖਾਂ ਕਰੋੜਾਂ ਪਦਾਰਥਾਂ ਦਾ ਮਾਲਕ ਹੋ ਜੇ, ਇੰਦਰ ਲੋਕ ਸ਼ਿਵਪੁਰੀ ਚਲਿਆ ਜਾਵੇ, ਨਾਮ ਤੋਂ ਬਿਨਾਂ ਭੁੱਖ ਨਹੀਂ ਕਿਸੇ ਦੀ ਜਾਂਦੀ, ਬਣੀ ਰਹਿੰਦੀ ਹੈ ਭੁੱਖ ਭੁੱਖਿਆਂ ਦੀ।
ਨਾਮੇ ਤ੍ਰਿਸ਼ਨਾ ਅਗਨ ਬੁਝੈ,
ਨਾਮ ਕਰਕੇ ਹੀ ਤ੍ਰਿਸ਼ਨਾ ਰਸਾਂ ਕਸਾਂ ਦੀ ਜਿਹੜੀ ਅੱਗ ਲੱਗੀ ਅੰਦਰ ਹੈ, ਇਹ ਬੁਝਾ ਨਿਵਰਤ ਹੁੰਦੀ। ਕਾਲ ਦੀ ਅੱਗ ਵੀ, ਤ੍ਰਿਸ਼ਨਾ ਦੀ ਅੱਗ ਵੀ, ਮਾਇਆ ਦੀ ਅੱਗ।
ਨਾਮ ਮਿਲੈ ਤਿਸੈ ਰਜਾਈ।
ਨਾਮ ਮਿਲਦਾ ਉਸ ਵਾਹਿਗੁਰੂ ਦੀ ਰਜਾ ਚੱਲਣੇ ਕਰਕੇ। ਜਿਹੜੇ ਉਸ ਦਾ ਭਾਣਾ ਮੰਨਦੇ ਉਹਨਾਂ ਨੂੰ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਸਤਿਗੁਰ ਕੇ ਭਾਣੇ ਜੋ ਚੱਲੇ ਵਿੱਚ ਬਹੁਤ ਬੈਠਾ ਆਏ।
ਰਹਾਉ। ਕਲ ਕੀਰਤ ਸ਼ਬਦ ਪਛਾਨ,
ਇਸ ਕਲਯੁਗ ਦੇ ਵਿੱਚ ਪਰਮੇਸ਼ਰ ਦਾ Kirtan ਜਿਹੜਾ ਕਰਨਾ ਨਾ, ਸ਼ਬਦ ਪਰਮੇਸ਼ਰ ਦਾ, ਇਹ ਉਸ ਬ੍ਰਹਮ ਦੀ ਦੇ ਸ਼ਬਦ ਸਰੂਪ ਦੀ ਪਛਾਣ ਕਰਨ ਵਾਸਤੇ ਹੈ।
ਏਹਾ
ਕਲ ਸੁੰਦਰ ਪਰਮੇਸ਼ਰ ਦਾ Kirtan ਕਰੋ, ਕਿਉਂ ਸ਼ਬਦ ਬ੍ਰਹਮ ਨੂੰ ਪਛਾਣੀਦਾ ਹੈ।
ਭਗਤ ਚੂਕੈ ਅਭਿਮਾਨ।
ਭਗਤੀ ਇਹਦਾ ਨਾਂ ਨੱਚਿਆ ਟੱਪਿਆ ਭਗਤ ਨਾ ਹੋਏ। ਜਿਹੜਾ ਚਿੱਤ ਵਿੱਚੋਂ ਹੰਕਾਰ ਚੱਕਿਆ ਜਾਣਾ ਹੈ, ਜਿਹੜਾ ਅਬ ਹਿਰਦੇ 'ਚ ਮੰਨੀ ਬੈਠਾ, ਦੂਜਿਆਂ ਦਾ ਅਪਮਾਨ ਕਰਦਾ ਕਿ ਮੇਰੇ ਜੈਸਾ ਨਾ ਕੋਈ ਜਪੀ ਹੈ ਨਾ ਕੋਈ ਤਪੀ ਹੈ, ਇਹ ਜਿਸ ਪੁਰਖ ਦੇ ਹਿਰਦੇ 'ਚੋਂ ਚੱਕਿਆ ਜਾਵੇ ਅਪਮਾਨ, ਹੰਕਾਰ, ਅਪਮਾਨ ਕਰਨਾ ਕਿਸੇ ਦਾ, ਉਹ ਇਹ ਭਗਤ ਹੈ ਕਰਦੇ ਪੁਰਖ।
ਸਤਿਗੁਰ ਸੇਵਿਐ ਹੋਵੈ ਪਰਵਾਨ।
ਅਪਮਾਨ ਐਵੇਂ ਨਹੀਂ ਚੱਕਿਆ ਜਾਂਦਾ, ਸਾਧਨਾ ਦਾ ਅਪਮਾਨ ਬਣਿਆ ਰਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੀਏ, ਸਤਿਗੁਰੂ ਨੂੰ ਭਾ ਜਾਈਏ, ਤਾਂ ਮਹਾਰਾਜ ਦਰਜ ਪ੍ਰਵਾਨ ਨੀਕ ਹੋਈਦਾ ਹੈ।
ਜਿਨ ਆਸਾ ਕੀਤੀ ਤਿਸਨੋ ਜਾਨ,
ਜਿਸ ਵਾਹਿਗੁਰੂ ਨੇ ਆਸ਼ਾ ਪੈਦਾ ਕੀਤੀ ਹੈ ਉਸ ਪਰਮੇਸ਼ਰ ਨੂੰ ਜਾਣਨਾ ਕਰੋ। ਜਿਸ ਨੇ ਆਸ਼ਾ ਕੀਤੀ ਹੈ ਉਸ ਨੂੰ ਜਾਣੋ, ਜੰਮਣਾ ਮਰਨਾ ਹੈ। ਜਿਸ ਵਾਹਿਗੁਰੂ ਨੇ ਆਸ਼ਾ ਕੀਤੀ ਹੈ ਉਸ ਪਰਮੇਸ਼ਰ ਨੂੰ ਜਾਣਨਾ ਕਰੋ, ਗਿਆਨ ਸਰੂਪ।
ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ।
ਜਿਹੜਾ ਇਹ ਉਪਦੇਸ਼ ਸੁਣਾਵੇ ਬ੍ਰਹਮ ਦਾ, ਉਹਨੂੰ ਕੀ ਭੇਟਾ ਕਰਨਾ ਚਾਹੀਦਾ ਜੀ?
ਕਰ ਕਿਰਪਾ ਨਾਮ ਮਨ ਵਸਾਏ,
ਜੋ ਕਿਰਪਾ ਦ੍ਰਿਸ਼ਟੀ ਕਰਕੇ ਨਾਮ ਦਾ ਸਰਵਣ ਕਰਾ ਕੇ, ਫਿਰ ਮੰਨਣ ਕਰਾ ਕੇ, ਵਸਾਏ ਨਿਧਿਆਸਨ ਕਰਾ ਦੇਵੇ ਮਨ 'ਚ।
ਇਹੋ ਸਿਰ ਦੀਜੈ ਆਪ ਗਵਾਏ।
ਮਹਾਰਾਜ ਕਹਿੰਦੇ ਸਿਰ ਭੇਟਾ ਕਰ ਦਈਏ ਭਾਈ ਉਹਨਾਂ ਦੇ ਤਾਈਂ। ਸਿਰ ਭੇਟਾ ਕਰਕੇ ਵੀ ਆਪ ਨਾ ਰੱਖੇ ਵੀ ਮੈਂ ਸਿਰ ਦਿੱਤਾ ਹੈ, ਆਪਾ ਭਾਵ ਹੰਕਾਰ ਅੰਦਰੋਂ ਗਵਾ ਦਈਏ।
ਹੁਕਮੈ ਬੂਝੇ ਸਦਾ ਸੁਖ ਪਾਏ।
ਇਸ ਪ੍ਰਕਾਰ ਪਰਮੇਸ਼ਰ ਦੇ ਹੁਕਮ ਦੁਆਰਾ ਗੁਰੂ ਦੇ ਉਪਦੇਸ਼ ਨੂੰ ਬੂਝੇ ਪੁੱਛਣਾ ਕਰੇ।
ਅਤੇ ਗੁਰਾਂ ਦੁਆਰਾ ਹੁਕਮ ਭਾਣੇ ਵਿੱਚ ਚੱਲ ਕਰਕੇ ਬੂਝੇ ਸਮਝੇ ਤਾਂ ਸਦਾ ਸੁਖ ਜੋ ਆਤਮ ਆਨੰਦ ਆ ਉਸਨੂੰ ਪਾ ਲੈਂਦਾ ਹੈ।
ਆਪ ਕਰੇ ਤੈ ਆਪ ਕਰਾਏ।
ਉੱਥੇ ਦੂਜਾ ਨਹੀਂ ਕੋਈ ਰਹਿੰਦਾ, ਆਪ ਹੀ ਜਗਤ ਨੂੰ ਪੈਦਾ ਕਰਦਾ ਹੈ, ਆਪ ਹੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਪੈਦਾ ਕੀਤੇ ਹੈ, ਆਪ ਹੀ ਉਹਨਾਂ ਦੇ ਪਾਸੋਂ ਉਤਪਤੀ ਪਾਲਣਾ ਲੈਦਾ ਕਰਾ ਰਿਹਾ ਹੈ, ਆਪੇ ਹੀ ਗੁਰੂ ਰੂਪ ਹੋ ਕੇ ਉਪਦੇਸ਼ ਕਰਦਾ ਹੈ ਤੇ ਆਪ ਹੀ ਸਿੱਖ ਦੇ ਪਾਸੋਂ ਅਭਿਆਸ ਕਰਾਉਂਦਾ ਹੈ।
ਆਪੇ ਗੁਰਮੁਖ ਨਾਮ ਵਸਾਏ।
ਆਪ ਹੀ ਗੁਰਮੁਖਾਂ ਦੇ ਹਿਰਦਿਆਂ 'ਚ ਮਹਾਰਾਜ ਨਾਮ ਨੂੰ ਵਸਾ ਦਿੰਦੇ ਆ ਮੰਨਣ ਕਰਾ ਕੇ।
ਆਪ ਭੁਲਾਵੈ ਆਪ ਮਾਰਗ ਪਾਏ।
ਆਪ ਹੀ ਅਗਿਆਨ ਦੇ ਵੱਸ ਹੋਇਆਂ ਜੀਆਂ ਨੂੰ ਅਗਿਆਨ ਦੇ ਪ੍ਰਤਾਪ ਕਰਕੇ ਲੱਗਿਆ ਹੋਇਆਂ ਨੂੰ ਸੰਸਾਰ ਦੀ ਭੁੱਲ ਵਿੱਚ ਪਾ ਦਿੰਦਾ, ਭੁਲਾ ਦਿੰਦਾ ਹੈ।
ਆਪ ਮਾਰਗ ਪਾਏ।
ਆਪ ਹੀ ਗਿਆਨਵਾਨਾਂ ਦੇ ਤਾਈਂ ਆਪਦੇ ਸਰੂਪ ਦਾ ਮਾਰਗ ਰਸਤਾ ਜੀਵਨ ਮੁਕਤੀ ਦਾ ਪਾ ਦਿੰਦਾ ਹੈ। ਆਪ ਹੀ ਮਨਮੁਖਾਂ ਦੇ ਤਾਈਂ ਭੁਲਾ ਦਿੰਦਾ ਹੈ। ਆਪ ਹੀ ਗੁਰਮੁਖਾਂ ਨੂੰ ਮਾਰਗ ਭਗਤੀ ਦੇ ਪਾ ਦਿੰਦਾ ਹੈ। ਆਪ ਹੀ ਕੁਸੰਗਤ ਵਾਲਿਆਂ ਨੂੰ ਭੁਲਾ ਦਿੰਦਾ ਹੈ। ਆਪ ਹੀ ਸਤਸੰਗੀਆਂ ਨੂੰ ਗਿਆਨ ਰੂਪੀ ਮਾਰਗ 'ਚ ਪਾ ਦਿੰਦਾ ਹੈ, ਕਰਮਾਂ ਅਨੁਸਾਰ ਫਲ ਦਿੰਦਾ ਹੈ।
ਸੱਚਾ ਸ਼ਬਦ ਸੱਚ ਸਮਾਏ।
ਇਹ ਸੱਚੇ ਗੁਰੂ ਸਾਹਿਬ ਦੇ ਸ਼ਬਦ ਵੀ ਜਿਹੜੇ ਜੁੜੇ ਹੋਏ ਹੈ, ਸ਼ਬਦ ਕਰਕੇ ਉਹ ਸੱਚ ਸਰੂਪ 'ਚ ਸਮਾ ਜਾਂਦੇ, ਅਭੇਦ ਹੋ ਜਾਂਦੇ ਹਨ।
ਸੱਚਾ ਸ਼ਬਦ ਸੱਚੀ ਹੈ ਬਾਣੀ।
ਸੱਚਾ ਗੁਰੂ ਸਾਹਿਬ ਦਾ ਉਪਦੇਸ਼ ਹੈ ਤੇ ਸੱਚੀ ਸਤਨਾਮ ਰੂਪੀ ਇਹ ਬਾਣੀ ਹੈ, ਵੇਦ ਰੂਪੀ ਸੱਚੀ ਬਾਣੀ ਹੈ, ਸੱਚ ਨੂੰ ਕਥਨ ਕਰਦੀ ਹੈ। ਸੱਚਾ ਬ੍ਰਹਮ ਹੈ, ਸੱਚੀ ਉਹਦੀ ਬਣਾਵਟ ਹੈ ਸੰਸਾਰ ਦੀ। ਸਾਰਿਆਂ ਦੇ ਅੰਦਰ ਵਿਵਰਤਵਾਦ ਰੂਪ ਹੋ ਕੇ, ਸਾਖੀ ਰੂਪ ਹੋ ਕੇ ਆਪ ਵਰਤਦਾ ਕਰਕੇ
ਗੁਰਮੁਖ ਜੁਗ ਜੁਗ ਆਖ ਵਖਾਣੀ।
ਸੱਚਾ ਉਹ ਸ਼ਬਦ ਬ੍ਰਹਮ ਹੈ, ਉਹਦੀ ਧੁਰ ਕੀ ਬਾਣੀ ਹੈ, ਸੱਚੀ ਹੈ, ਸਤ ਲਾਲਚ ਲਿਪਸਾ ਤੋਂ ਰਹਿਤ ਜਿਹੜੀ ਸੱਚ ਨੂੰ ਪ੍ਰਗਟ ਕਰਨ ਵਾਲੀ ਸਤਨਾਮ ਰੂਪ ਬਾਣੀ ਹੈ।
ਗੁਰਮੁਖ ਜੁਗ ਜੁਗ ਆਖ ਵਖਾਣੀ।
ਇਹ ਗੁਰਮੁਖ ਪਿਆਰਿਆਂ ਨੂੰ ਜੁਗਾਂ ਜੁਗਾਂ 'ਚ ਆਖ ਮੁਖ ਦੁਆਰਾ, ਅਖਿਆਣਾ ਦੁਆਰਾ ਕਥਨ ਕੀਤੀ ਹੈ ਕਿ ਆਪ ਸੱਚਾ ਹੈ, ਉਹਦੀ ਬਾਣੀ ਓੰਕਾਰ ਰੂਪ ਸੱਚੀ ਹੈ।
ਮਨਮੁਖ ਮੂਹ ਭਰਮ ਭੁਲਾਣੀ।
ਮਨਮੁਖਾਂ ਦੀ ਬਿਰਤੀ ਜਿਹੜੀ ਸੱਚ ਨਿਸ਼ਚਾ ਨਹੀਂ ਕਰਦੀ, ਉਹ ਮੋਹ ਕਰਕੇ, ਅਗਿਆਨ ਦੇ ਮੋਹ ਕਰਕੇ ਭਰਮ 'ਚ ਸ੍ਰਿਸ਼ਟੀ ਭੁੱਲਣ ਚ ਆ ਰਹੀ ਹੈ।
ਬਿਨ ਨਾਵੈ ਸਭ ਫਿਰੈ ਬਉਰਾਣੀ।
ਬਿਨਾਂ ਨਾਮ ਤੋਂ ਸਾਰੀ ਬੌਰਾਣੀ ਕਮਲੀ ਹੋਈ ਫਿਰਦੇ, ਬਿਨ ਨਾਵੈ ਜਾਂ ਕਮਲਾ ਫਿਰੈ। ਜਗਤ ਸਾਰਾ ਕਮਲਾ ਹੋਇਆ ਫਿਰਦਾ ਨਾਮ ਤੋਂ ਬਿਨਾਂ, ਸਾਰੀ ਸਦਾਈ ਸਦਾ ਚੜਿਆ ਹੋਇਆ ਸਾਰੀ ਸ੍ਰਿਸ਼ਟੀ ਨੂੰ ਹਉਮੈ ਦਾ, ਸਾਰੀ ਸ੍ਰਿਸ਼ਟੀ ਹਉਮੈ ਕਰਕੇ ਕਮਲੀ ਹੋਈ ਫਿਰਦੀ ਹੈ। ਪਰ ਨਾਲ ਇਹ ਗੱਲ ਹੈ, ਜਿਹੜੇ ਕਮਲੇ ਹੁੰਦੇ ਹੈ, ਜੇ ਉਹਨਾਂ ਨੂੰ ਮਨਾਈਏ ਪਾਗਲਖਾਨੇ 'ਚੋਂ, ਕਹਿੰਦੇ ਤੂੰ ਕਮਲਾ ਹੋਵੇਂਗਾ, ਡਾਕਟਰ ਨੂੰ ਕਹਿੰਦੇ ਹੈ, ਅਸੀਂ ਤਾਂ ਨਹੀਂ ਕਮਲੇ। ਕਈ ਕਮਲੇ ਰੋਈ ਜਾਂਦੇ ਹੈ, ਕਈ ਹੱਸੀ ਜਾਂਦੇ ਹੈ। ਇਸ ਪ੍ਰਕਾਰ ਕਮਲੇ ਵੀ ਅਨੇਕ ਪ੍ਰਕਾਰ ਦੇ ਹੁੰਦੇ ਹੈ। ਨਾਮ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਕਮਲੀ ਹੋਈ ਫਿਰਦੀ ਹੈ। ਜੇ ਪੁੱਛੀਏ ਤਾਂ ਦੂਜਿਆਂ ਨੂੰ ਕਮਲਾ ਦੱਸਦੇ ਹੈ, ਪਰ ਇਹ ਗੱਲ ਮਹਾਰਾਜ ਕਹਿੰਦੇ ਗੁਰਮੁਖ ਨਜ਼ਰੀ ਆਇਆ, ਗੁਰਮੁਖਾਂ ਦੀ ਨਿਗਾਹ 'ਚ ਹੈ ਕਿ ਸਾਰੇ ਕਮਲੇ ਹਨ, ਪਾਗਲ ਹਨ।
ਤੀਨ ਭਵਨ ਮਹਿ ਏਕਾ ਮਾਇਆ।
ਤਿੰਨਾਂ ਭਵਨਾਂ 'ਚ ਇੱਕ ਮਾਇਆ ਹੀ ਹੈ ਚਿੰਬੜੀ ਹੋਈ ਸਾਰਿਆਂ ਦੇ ਤਾਈਂ, ਰਾਜਸੀ ਤਾਮਸੀ ਸਾਂਤਕੀ ਰੂਪ ਹੋ ਕੇ।
ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ।
ਇਹ ਜਿਹੜੇ ਮੂਰਖ ਲੋਕ ਹੈ ਬਸਮਝ, ਇਹ ਪੜ੍ਹਾਈਆਂ ਤਾਂ ਸ਼ਾਸਤਰਾਂ ਦੀਆਂ ਪੜ੍ਹ ਲਈਆਂ, ਸਿਮਰਤੀਆਂ ਵੀ ਪੜ੍ਹ ਲਈਆਂ, ਪਰ ਪੜਦਾ ਨਹੀਂ ਪਾਟਿਆ ਇਹਨਾਂ ਦੇ ਕੋਲ ਅਗਿਆਨ ਦਾ। ਉਹ ਅਗਿਆਨ ਦੇ ਪਰਦੇ ਦੇ ਅੰਦਰ ਹੀ ਰਹੇ। ਪਾਟੇ ਦੂਜਾ ਭਾਵ ਦੌੜਾਇਆ, ਦੁਆਇਤ ਭਾਵ ਨੂੰ ਦ੍ਰਿੜ ਕਰਾਇਆ, ਮਾਇਆ ਦੇ ਮੋਹ ਵਾਸਤੇ ਪੜ੍ਹ ਪੜ੍ਹ ਕੇ ਲੋਕਾਂ ਦੇ ਤਾਈਂ ਸੁਣਾਉਂਦਾ ਹੈ।
ਬਹੁ ਕਰਮ ਕਮਾਵੈ ਦੁਖ ਸਵਾਇਆ।
ਦੂਜਾ ਭਾਵ ਅਨੰਤ ਉਪਾਸਨਾ ਦੇ ਵਿੱਚ ਦ੍ਰਿੜ ਕਰਾਤਾ ਸਾਰਿਆਂ ਨੂੰ, ਅਤੇ ਬਾਹਲਿਆਂ ਕਰਮਾਂ ਕਾਂਡਾਂ ਆਦਿਕਾਂ ਨੂੰ ਕਮਾਉਂਦੇ, ਜਿਸ ਕਰਕੇ ਸਵਾਇਆ ਜੰਮਣ ਮਰਨ ਦਾ ਦੁੱਖ ਹੀ ਬਹੁਤਾ ਹੋਵੇ।
ਸਤਿਗੁਰ ਸੇਵ ਸਦਾ ਸੁਖ ਪਾਇਆ।
ਇਹ ਤਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸਦਾ ਰਹਿਣ ਵਾਲਾ ਸੁਖ ਪਰਮੇਸ਼ਰ ਦਾ ਉਹਨਾਂ ਨੂੰ ਪਾਇਆ ਹੈ।
ਅੰਮ੍ਰਿਤ ਮੀਠਾ ਸ਼ਬਦ ਵਿਚਾਰ।
ਇਹ ਭਾਈ ਅੰਮ੍ਰਿਤ ਨਾਮ ਮਿੱਠਾ ਪਿਆਰਾ ਹੈ। ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੋ।
ਅਨ ਦਿਨ ਭੋਗੇ ਹਉਮੈ ਮਾਰ।
ਰਾਤ ਨੇ ਬ੍ਰਹਮਾਨੰਦ ਨੂੰ ਭੋਗਦੇ ਹੈ, ਜਿਹੜੇ ਦੇਹ ਦੀ ਹਗਤਾ ਨੂੰ ਮਾਰ ਲੈਂਦੇ ਕਮਾਈ ਕਰਕੇ ਸ਼ਬਦ ਦੀ।
ਸਹਿਜ ਆਨੰਦ ਕਿਰਪਾ ਧਾਰ।
ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਧਾਰੀ ਹੈ, ਸੁਤੇ ਹੀ ਆਨੰਦ ਉਹਨਾਂ ਦਾ ਬਣਿਆ ਰਹਿੰਦਾ, ਕਦੇ ਟੁੱਟਦਾ ਨਹੀਂ ਉਹ ਆਨੰਦ।
ਨਾਮ ਰਤੇ ਸਦਾ ਸੱਚ ਪਿਆਰ।
ਜਿਹੜੇ ਮਹਾਰਾਜ ਦੇ ਨਾਮ 'ਚ ਰੰਗੇ ਹੋਏ ਹੈ, ਸਦਾ ਉਹਨਾਂ ਦਾ ਸੱਚ ਸਰੂਪ ਵਿੱਚ ਪਿਆਰ ਹੈ, ਸੱਚੇ ਦਾ ਉਹਨਾਂ 'ਚ ਪਿਆਰ ਹੈ।
ਹਰ ਜਪ ਪੜੀਐ ਗੁਰ ਸ਼ਬਦ ਵਿਚਾਰ।
ਹੇ ਭਾਈ, ਹਰੀ ਦੇ ਨਾਮ ਦੇ ਜਾਪ ਦੀ ਪੜ੍ਹਾਈ ਨੂੰ ਪੜ੍ਹਨਾ ਚਾਹੀਦਾ ਹੈ ਤੇ ਗੁਰੂ ਸਾਹਿਬ ਦੇ ਉਪਦੇਸ਼ ਦੀ ਵਿਚਾਰ ਦਿਲ 'ਚ ਕਰੋ।
ਹਰ ਜਪ ਪੜੀਐ ਹਉਮੈ ਮਾਰ।
ਹਰੀ ਦੇ ਜਾਪ ਨੂੰ ਪੜ੍ਹ ਕੇ ਦੇਹ ਦੀ ਹਉਮੈ ਨੂੰ ਮਾਰਨਾ ਕਰੀਏ।
ਹਰ ਜਪੀਐ ਭੈ ਸੱਚ ਪਿਆਰ।
ਹਰੀ ਦੇ ਨਾਮ ਨੂੰ ਜਪੀਏ, ਸੱਚੇ ਦਾ ਭੈ ਹੋਵੇ, ਹਰ ਵਕਤ ਅੰਗ ਸੰਗ ਸਮਝੀਏ ਤੇ ਸੱਚੇ ਦਾ ਪਿਆਰ ਪੈਦਾ ਹੋਵੇ। ਜਿਨ੍ਹਾਂ ਦੇ ਮਨ 'ਚ ਭੈ ਹੈ ਨਾ, ਉਹਨਾਂ ਦੇ ਮਨ 'ਚ ਹੀ ਪਿਆਰ ਹੈ, ਕਿਉਂਕਿ ਜਿਹੜੇ ਅਦਬ ਨਹੀਂ ਰੱਖਦੇ ਉਹਨਾਂ ਨੂੰ ਪਿਆਰ ਨਹੀਂ ਪੈਦਾ ਹੁੰਦਾ ਹੈ।
ਨਾਨਕ ਨਾਮ ਗੁਰਮਤਿ ਉਰ ਧਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮਤਿ ਦੁਆਰਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ, ਨਾਮ ਨੂੰ ਗੁਰਮਤਿ ਦੁਆਰਾ ਹਿਰਦੇ 'ਚ ਧਾਰਨਾ ਕਰੋ। ਉਂਝ ਸਭ ਕੋਈ ਕਹਿੰਦੇ ਸਾਡੇ ਕੋਲ ਨਾਮ ਹੈ, ਧਾਰਨ ਨਹੀਂ ਹੁੰਦਾ ਗੁਰਮਤਿ ਤੋਂ ਬਿਨਾਂ ਨਾਮ ਹਿਰਦੇ 'ਚ।